ਦੁੱਖ ਦੀ ਘੜੀ 'ਚ ਆਏ ਆ ਭਾਈ। ਸਾਡੇ ਛੇ ਪੁੱਤ, ਦੋ ਭੈਣਾਂ, ਉਹਨਾਂ ਦਾ ਜਵਾਬ ਮਾਂ ਬਾਪ ਅੱਲ੍ਹੜੇ ਬਾਗ ਦੇ ਮੇਵੇ ਹੁੰਦੇ ਨੇ, ਜਦੋਂ ਮਰਜ਼ੀ ਤੋੜ ਕੇ ਖਾ ਲਾ। ਬਹੁਤ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਤੁਹਾਡੀ
ਮਾਂ ਪਿਓ ਕਿਤੇ ਨਹੀਂ ਮਿਲਦਾ।
ਬਿਲਕੁਲ ਸਹੀ।
ਕੁੱਲ ਚੀਜ਼ ਦੁਕਾਨਾਂ ਤੇ ਮਿਲ ਜੂ, ਹੱਟੀਓਂ ਮਿਲ ਜੂ, ਮਾਂ ਪਿਓ ਨਹੀਂ ਮਿਲਦਾ।
ਸਹੀ ਗੱਲ।
ਤੁਹਾਡੀ ਪੁਰਾਣੀ ਸਾਂਝ ਆ ਪਰਿਵਾਰ ਦੇ ਨਾਲ, ਕੀ ਕਹਿਣਾ?
ਹਾਂ, ਸਾਂਝ ਪੁਰਾਣੀ ਸਾਂਝ ਕਰਕੇ ਆਇਆ ਮੇਰੇ ਪੁੱਤ ਦੀ ਦੁੱਖ ਕਰਕੇ।
ਖੋਲੋ ਖੋਲੋ।
ਤੁਹਾਨੂੰ ਇਹੀ ਕਹਿਣਾ, ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ, ਇਹ ਆਪਾਂ ਨੂੰ ਜਰਨਾ ਪਊਗਾ। ਭਾਣਾ ਮੰਨ ਕੇ ਚੱਲੋ।
ਸੋ ਮੇਰੀ ਮਾਂ ਮਾਤਾ ਹਰਪਾਲ ਕੌਰ ਜੀ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਮਾਤਾ ਜੀ, ਵਿਸ਼ੇਸ਼ ਤੌਰ ਤੇ ਘਰੇ ਨਾਭਾ ਆਏ ਹੈ ਜੀ। ਸਾਡੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ 28 ਤਰੀਕ ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀਗੇ, 6 ਤਰੀਕ ਨੂੰ ਭੋਗ ਸੀ। ਮੈਨੂੰ ਫੋਨ ਆਇਆ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਬਹੁਤ ਅਫਸੋਸ ਪ੍ਰਗਟ ਕੀਤਾ। ਮੈਨੂੰ ਮਿਲੇ ਵੀ ਪਟਿਆਲੇ। ਫਿਰ ਡਾਕਟਰ ਗੁਰਪ੍ਰੀਤ ਕੌਰ ਜੀ, ਉਹਨਾਂ ਦੇ ਪਤਨੀ, ਉਹਨਾਂ ਨੇ ਵੀ ਬਹੁਤ ਫੋਨ ਕਰਕੇ ਦੁੱਖ ਪ੍ਰਗਟ ਕੀਤਾ। ਸਾਰੇ ਪਰਿਵਾਰ ਨੇ, ਸਾਡਾ ਆਪਣਾ ਪਰਿਵਾਰ ਆ। ਸਾਡੀ ਮਾਂ ਅੱਜ ਆਪ ਚੱਲ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਹੌਸਲਾ ਦਿੱਤਾ। ਬਜ਼ੁਰਗ ਸਰਮਾਇਆ ਹੁੰਦੇ ਸਮਾਜ ਦਾ, ਔਰ ਅੱਜ ਇਹ ਵੀ ਸਾਡੇ ਮਾਂ ਨੇ, ਇਹਨਾਂ ਦਾ ਇੱਕ ਇੱਕ ਲਫ਼ਜ਼ ਸਾਡੇ ਲਈ ਬਹੁਤ ਮਾਇਨੇ ਰੱਖਦਾ ਜੀ। ਬਹੁਤ ਹੌਸਲੇ ਵਾਲੀ ਗੱਲ ਹੁੰਦੀ ਹੈ ਜਦੋਂ ਵੱਡੇ ਬਜ਼ੁਰਗ ਸਿਰ ਤੇ ਹੱਥ ਰੱਖ ਦੇਣ, ਮਾਂ ਜਦੋਂ ਜੱਫੀ 'ਚ ਲੈ ਕੇ ਪੁੱਤ ਨੂੰ ਪਿਆਰ ਦੇਵੇ ਨਾ, ਤਾਂ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਆ। ਤੇ ਅੱਜ ਮਾਤਾ ਹਰਪਾਲ ਕੌਰ ਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰਮਾਤਮਾ ਇਹਨਾਂ ਤੇ ਕਿਰਪਾ ਰੱਖੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਮੀ ਉਮਰ ਬਖਸ਼ੇ। ਪੰਜਾਬ ਦੀ ਸੇਵਾ ਇਹਨਾਂ ਦਾ ਪੁੱਤ ਸਰਦਾਰ ਭਗਵੰਤ ਮਾਨ ਜੀ ਕਰ ਰਹੇ ਨੇ। ਅਸੀਂ ਸਾਰੇ, ਸਾਡੀ ਜਿੰਨੇ ਵੀ ਅਸੀਂ MLA, ਸਾਡਾ ਇੱਕ ਪਰਿਵਾਰ ਆ, ਔਰ ਇਸ ਸਮੇਂ ਤੇ ਦੁੱਖ ਵੰਡਾਉਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਹਾਰਾ ਹੁੰਦਾ। ਤੋ ਆਏ ਨੇ ਅੱਜ ਨਾਭਾ ਵਿਖੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।